ਬਿਠਾਤਾ, ਬਿਠਾਤਾ, ਬਿਠਾਤਾ। ਪੁਲਿਸ ਨੇ ਫੜ ਕੇ ਭੁੰਜੇ ਬਿਠਾਤਾ shiv Sena ਵਾਲਾ ਲੀਡਰ। ਜੇਕਰ ਪੁਲਿਸ ਦੇ ਦਾਅਵੇ ਨੂੰ ਸਹੀ ਮੰਨੀਏ ਤੇ ਇਸ shiv Sena ਬਾਲ ਠਾਕਰੇ ਤਰਨਤਾਰਨ ਦੇ ਲੀਡਰ ਨੂੰ ਤੁਸੀਂ ਵੀ ਸ਼ਾਇਦ ਬੇਵਕੂਫ ਹੀ ਕਹੋਗੇ। ਚਲੋ ਹੁਣ ਤੁਹਾਨੂੰ ਦੱਸਦੇ ਹਾਂ ਪੂਰਾ ਮਾਮਲਾ। ਦਰਅਸਲ ਹੈ ਜਨਾਬ, shiv Sena ਬਾਲ ਠਾਕਰੇ ਪੰਜਾਬ ਦੇ ਆਗੂ ਨੇ, ਤਰਨਤਾਰਨ 'ਚ ਰਹਿੰਦੇ ਨੇ। ਗਨਮੈਨ ਰੱਖਣ ਦਾ ਸ਼ੌਂਕ ਪੈ ਗਿਆ ਸੀ, ਪਰ ਪੁਲਿਸ ਨੇ ਫੜ ਕੇ ਭੁੰਜੇ ਬਾਤਾ। ਹੁਣ ਪੂਰੀ ਗੱਲ ਦੱਸਦੇ ਹਾਂ। ਦਰਅਸਲ ਜਨਾਬ ਨੇ 9 ਜਨਵਰੀ ਨੂੰ ਤਰਨਤਾਰਨ ਪੁਲਿਸ ਨੂੰ ਖਬਰ ਦਿੱਤੀ ਕਿ ਸਵੇਰੇ 4 ਵਜੇ ਉਹਨਾਂ ਦੇ ਘਰ 'ਚ ਕਿਸੇ ਨੇ ਗੋਲੀਆਂ ਚਲਾਤੀਆਂ। ਪੁਲਿਸ ਨੂੰ ਵੀ ਹੜਕੰਪ ਮਚ ਗਿਆ, ਕਿਉਂਕਿ shiv Sena ਆਗੂ ਦੇ ਘਰ ਗੋਲੀਆਂ ਚੱਲ ਜਾਣ ਤੇ ਮਸਲਾ ਵੱਡਾ ਹੋ ਜਾਂਦਾ ਹੈ। ਪੁਲਿਸ ਪੜਤਾਲ ਤੇ ਗਈ, ਪਰ ਪੁਲਿਸ ਨੂੰ ਕੋਈ ਸਬੂਤ ਨਹੀਂ ਮਿਲਿਆ। ਪੁਲਿਸ ਨੇ ਆਖਰਕਾਰ ਸ਼ੱਕ ਹੋਣ ਤੇ ਇਹਨਾਂ ਨਾਲ ਹੀ ਸਖਤੀ ਨਾਲ ਪੁੱਛਗਿੱਛ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ ਸਵੇਰੇ 4 ਵਜੇ ਇਹਨਾਂ ਨੇ ਆਪ ਹੀ ਆਪਣੇ ਘਰ ਦੇ ਬਾਹਰ ਨਿਕਲ ਕੇ ਘਰ 'ਚ ਦੋ ਗੋਲੀਆਂ ਚਲਾਈਆਂ, ਫਿਰ ਘਰ ਦੇ ਅੰਦਰ ਵੜ ਗਏ। ਪੁਲਿਸ ਨੂੰ ਖਬਰ ਦੇ ਦਿੱਤੀ। ਹੁਣ ਪੁਲਿਸ ਅੱਗੇ ਵੱਡਾ ਸਵਾਲ ਸੀ ਕਿ ਇਹਦੇ ਕੋਲ ਤਾਂ ਵੈਪਨ ਹੀ ਹੈ ਨਹੀਂ, ਇਸ ਕੋਲ ਵੈਪਨ ਕਿੱਦਾਂ ਆ ਗਿਆ? ਪੁਲਿਸ ਨੇ ਪੁੱਛਗਿੱਛ ਕੀਤੀ ਤੇ ਇਸ ਨੇ ਦੱਸਿਆ ਕਿ ਇਸ ਨੇ ਫੋਕਲ ਪੁਆਇੰਟ 'ਚ ਰਹਿੰਦੇ ਆਪਣੇ ਦੋਸਤ ਦਾ ਲਾਇਸੈਂਸੀ ਵੈਪਨ ਮੰਗਿਆ ਸੀ, ਉਸ ਦੇ ਵੈਪਨ ਤੋਂ ਕਾਂਡ ਕੀਤਾ ਤੇ ਆਪ ਅੰਦਰ ਚਲਾ ਗਿਆ ਘਰ ਦੇ ਤੇ ਪੁਲਿਸ ਨੂੰ ਖਬਰ ਦੇ ਦਿੱਤੀ। ਹੁਣ ਆਪਣੇ ਦੋਸਤ ਦੇ ਨਾਲ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਤੇ ਦੋਨੋਂ ਪਹੁੰਚ ਗਏ ਨੇ ਸਲਾਖਾਂ ਦੇ ਪਿੱਛੇ ਤੇ ਪੁਲਿਸ ਨੇ ਫੜ ਕੇ ਬਿਠਾਤਾ ਹੈ ਭੁੰਜੇ। ਤੁਸੀਂ ਆਪ ਹੀ ਸੁਣ ਲਓ ਪੂਰਾ ਮਸਲਾ। DainikMail Punjabi TV ਦੇ ਲਈ ਸਤਿੰਦਰਪਾਲ ਕਲੇਰ ਦੀ ਰਿਪੋਰਟ।
ਪੰਜਾਬ ਵਾਈਸ ਪ੍ਰਧਾਨ shiv Sena ਬਾਲ ਠਾਕਰੇ ਦੇ। ਇਹਨਾਂ ਵੱਲੋਂ ਜਦੋਂ ਇਤਲਾਹ ਮਿਲੀ ਪੁਲਿਸ ਨੂੰ, ਐਸਐਚਓ ਸਿਟੀ ਨੂੰ, ਤਾਂ ਸਿਟੀ ਦੀ ਪੁਲਿਸ ਇੱਕਦਮ ਹਰਕਤ ਵਿੱਚ ਆ ਕੇ ਸਾਰੀ ਪੜਤਾਲ ਕਰਨੀ ਸ਼ੁਰੂ ਕੀਤੀ ਤੇ ਜਦੋਂ ਪੜਤਾਲ ਕੀਤੀ ਤੇ ਉਦੋਂ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਗਏ, ਹੋਰ ਵੀ ਆਂਢੋ ਗੁਆਂਢੋਂ ਪਤਾ ਕੀਤਾ ਗਿਆ ਤੇ ਉਹਦੇ ਨਾਲ ਫੋਰੈਂਸਿਕ ਟੀਮ ਵੀ ਮੌਕੇ ਤੇ ਬੁਲਾਈ ਗਈ। ਸਾਰੀ ਪੜਤਾਲ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਕੰਪਲੇਨੈਂਟ ਹੈਗੇ ਨੇ ਅਸ਼ਵਨੀ ਕੁਮਾਰ ਏਲੀਅਸ ਕੁੱਕੂ, shiv Sena ਬਾਲ ਠਾਕਰੇ ਦੇ ਪੰਜਾਬ ਵਾਈਸ ਪ੍ਰਧਾਨ, ਇਹਨਾਂ ਨੇ ਆਪ ਹੀ ਆਪਣੇ ਘਰੋਂ ਬਾਹਰ ਨਿਕਲ ਕੇ ਆਪਦੇ ਘਰ ਦੇ ਗੇਟ ਤੇ ਗੋਲੀਆਂ ਚਲਾਈਆਂ ਤੇ ਗੋਲੀਆਂ ਚਲਾ ਕੇ ਫਿਰ ਨਾਲ ਦੀ ਨਾਲ ਘਰ ਦੇ ਅੰਦਰ ਵੜ ਗਏ। ਇਹ ਸਾਰਾ ਤਸਦੀਕ ਪੜਤਾਲ ਕਰਨ ਤੋਂ ਬਾਅਦ ਜਦੋਂ ਇਹਨਾਂ ਨੂੰ ਅਸੀਂ ਬੁਲਾਇਆ ਗਿਆ, ਬੁਲਾ ਕੇ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਆਪਣਾ ਦੋਸਤ, ਜਿਹਦਾ ਨਾਮ ਹੈ ਅਵਨਜੀਤ singh ਬੇਦੀ, ਉਹ ਫੋਕਲ ਪੁਆਇੰਟ ਦੇ ਰਹਿਣ ਵਾਲੇ ਹੈ, ਉਹਦਾ 32 ਬੋਰ ਦਾ ਲਾਇਸੈਂਸੀ ਰਿਵਾਲਵਰ ਲੈ ਕੇ ਇਹਨਾਂ ਨੇ ਇਹ ਕੰਮ ਕੀਤਾ, ਆਪਦੇ ਘਰ ਤੇ ਆਪ ਹੀ ਗੋਲੀਆਂ ਚਲਾਈਆਂ। ਔਰ ਗੋਲੀਆਂ ਚਲਾਉਣ ਦਾ ਮੰਤਵ ਇਹ ਸੀਗਾ ਕਿ ਇਹ ਸਿਕਿਉਰਿਟੀ ਲੈਣਾ ਚਾਹੁੰਦੇ ਸੀਗੇ punjab police ਵੱਲੋਂ। ਉਸ ਕਰਕੇ ਇਹਨਾਂ ਨੇ ਸਾਰਾ ਸ਼ੜਯੰਤਰ ਰਚਿਆ ਦੋਵਾਂ ਜਣਿਆਂ ਨੇ ਮਿਲ ਕੇ। ਦੋਨਾਂ ਤੋਂ ਪੁੱਛਗਿੱਛ ਦੌਰਾਨ ਇਹਨਾਂ ਤੋਂ ਰਿਵਾਲਵਰ ਵੀ ਰਿਕਵਰ ਹੋ ਗਿਆ, ਦੋ ਰੌਂਦ ਜਿਹੜੇ ਉੱਥੇ ਚੱਲੇ ਸੀ ਮੌਕੇ ਦੇ ਉੱਤੇ ਉਹ ਵੀ ਰਿਕਵਰ ਕਰ ਲਏ ਤੇ ਤਿੰਨ ਜਿੰਦਾ ਰੌਂਦ ਰਿਕਵਰ ਕੀਤੇ ਹੈ। ਉਸ ਤੋਂ ਬਾਅਦ ਇਹਨਾਂ ਦੇ ਉੱਤੇ FIR number 10/25 PS City under section 217, 240 BNS register ਕਰਕੇ ਇਹਨਾਂ ਦੀ ਅਰੈਸਟ ਪਾਈ ਗਈ ਹੈ ਤੇ ਅਸਲਾ ਰਿਕਵਰ ਕਰ ਲਿਆ ਗਿਆ।